ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹੋ ਜਿਹਾ ਸਮਾਂ ਆ ਗਿਆ ਹੈ ਕਿ ਦੂਜਿਆਂ ਦਾ ਭਲਾ ਅਸੀਂ ਕੀ ਕਰਨਾ ਹੈ, ਜਿਨ੍ਹਾਂ ਨੂੰ ਨਹੀਂ ਸੋਝੀ ਦੂਜਾ ਅੱਗੇ ਵਧੇ ਤਾਂ ਸਾਨੂੰ ਸਾੜ ਆਉਣ ਲੱਗ ਪੈਂਦੀ ਹੈ। ਕੋਈ ਸਾਡੇ ਬਰਾਬਰ ਦਾ ਜਾਂ ਨੀਵਾਂ ਅੱਗੇ ਲੰਘ ਜਾਵੇ, ਈਰਖਾ ਆਉਣੀ ਸ਼ੁਰੂ ਹੋ ਜਾਂਦੀ ਹੈ। ਕੋਈ ਵੀ ਕਲਾ ਹੈ, ਕੀਰਤਨ ਦੀ ਕਲਾ, ਹਾਰਮੋਨੀਅਮ ਦੀ ਕਲਾ, ਇਹਨਾਂ ਵਿੱਚ ਨਾਲ ਬਖਸ਼ਿਸ਼ ਵੀ ਕੰਮ ਕਰਦੀ ਹੈ। ਕਲਾ ਦੇ ਵਿੱਚ ਕੋਈ ਦੂਜੀ ਕਲਾਸ ਵਿੱਚ ਹੈ, ਕੋਈ ਚੌਥੀ ਕਲਾਸ ਵਿੱਚ, ਕੋਈ ਅੱਠਵੀਂ ਕਲਾਸ 'ਚ। ਕੀਰਤਨ ਦੀ ਗੱਲ ਕਰ ਲਵੋ, ਜੇ ਕੋਈ ਚੌਥੀ ਕਲਾਸ ਦਾ ਰੱਬ ਦੇ ਘਰ ਦੀਆਂ ਕਲਾਸਾਂ ਕੀਰਤਨ ਕਰਦਾ ਪਿਆ ਹੈ, ਸੰਗਤ ਸੁਣਦੀ ਪਈ ਹੈ, ਇਹਦਾ ਸ਼ੁਕਰਾਨਾ ਨਹੀਂ ਕੀ ਚੱਲੇ, ਕਿੰਨੀ ਕਿਰਪਾ ਹੋ ਗਈ। ਦੂਜੇ ਨੂੰ ਵੇਖ ਕੇ ਅੰਦਰ ਈਰਖਾ ਆਉਣੀ ਸ਼ੁਰੂ ਹੋ ਜਾਂਦੀ ਹੈ ਕਿ ਇਹ ਮੇਰੇ ਤੋਂ ਅੱਗੇ ਨਾ ਨਿਕਲ ਗਿਆ ਹੈ। ਇਹ ਸ਼ਬਦ ਵਿੱਚ ਪ੍ਰਣਾਮ ਵੀ ਲੱਗਦਾ ਹੈ, ਇਹ ਵਿਆਖਿਆ ਵੀ ਕਰਦਾ ਹੈ, ਮੈਂ ਪਿੱਛੇ ਕਿਉਂ ਰਹਿ ਗਿਆ। ਅਰਦਾਸ ਕਰਿਆ ਕਰੋ, ਸਤਿਗੁਰ ਜੀ ਇਸ ਨੂੰ ਵੀ ਵਧਾ ਕੇ ਹਿਰਦੇ ਸਦਕੇ ਮੇਰੇ ਤੇ ਵੀ ਕਿਰਪਾ ਕਰਕੇ ਵੇਖਿਓ। ਕਿੰਨੀਆਂ ਖੁਸ਼ੀਆਂ ਝੋਲੀਆਂ ਵਿੱਚ ਪੈਂਦੀਆਂ ਹਨ। ਅੰਮ੍ਰਿਤਸਰ 'ਚ ਇੱਕ ਵਾਰੀ ਰੈਣ ਸਬਾਈ ਕੀਰਤਨ ਦਰਬਾਰ ਦਾ ਪ੍ਰੋਗਰਾਮ ਰੱਖਿਆ। ਭਾਈ ਅਮਨਦੀਪ ਸਿੰਘ ਜੀ ਹਰ ਸਾਲ ਗੁਰੂ ਜੀ ਦੀ ਕਿਰਪਾ ਨਾਲ ਰੈਣ ਸਬਾਈ ਕੀਰਤਨ ਦਰਬਾਰ ਕਰਵਾਉਂਦੇ ਸਨ। ਤਾਰੀਖ ਅੱਠ ਮਹੀਨੇ ਪਹਿਲੇ ਸੈੱਟ ਹੋ ਜਾਂਦੀ ਤੇ ਇਸ਼ਤਿਹਾਰ ਲੱਗਦੇ ਦਸ ਦਿਨ ਪਹਿਲੇ। ਜਦੋਂ ਇਸ਼ਤਿਹਾਰ ਲੱਗੇ ਤੇ ਦੋ ਦਿਨ ਬਾਅਦ ਇੱਕ ਹੋਰ ਕੀਰਤਨ ਦਰਬਾਰ ਦੇ ਇਸ਼ਤਿਹਾਰ ਲੱਗ ਗਏ, ਜਿੱਥੇ ਰੈਣ ਸਬਾਈ ਰੱਖੀ ਹੋਈ ਸੀ ਉਹਦੇ ਤੋਂ ਕੇਵਲ ਤਿੰਨ ਚਾਰ ਮਿੰਟ ਦਾ ਰਸਤਾ ਸੀ। ਹੁਣ ਜੇ ਹੋਵੇ ਅਣਜਾਣਪੁਣਾ ਤੇ ਅਰਦਾਸ ਨਿਕਲਦੀ ਹੈ, ਉਧਰ ਪੰਡਾਲ ਖਾਲੀ ਰਹੇ, ਸਾਡਾ ਭਰਿਆ ਹੋਵੇ। ਜਦੋਂ ਸ਼ਹੀਦਾਂ ਸਾਹਿਬ ਦਰਸ਼ਨ ਕਰਨ ਗਿਆ ਤਾਂ ਸੋਚਿਆ ਕਿ ਅਰਦਾਸ ਕਰੀਏ। ਦੇਗ ਲਈ ਜਪਜੀ ਸਾਹਿਬ ਦਾ ਪਾਠ ਕੀਤਾ ਤੇ ਅਰਦਾਸ ਕੀਤੀ, ਸਤਿਗੁਰ ਕਿਰਪਾ ਕਰਨਾ, ਅਸੀਂ ਵੀ ਤੇਰੇ ਹਾਂ ਤੇ ਉਹ ਵੀ ਤੇਰੇ, ਕੰਮ ਵੀ ਦੋਵੇਂ ਧਾਰਮਿਕ ਹਨ। ਇਹੋ ਜਿਹੀ ਵਿਧ ਬਣਾਉਣਾ, ਤੇਰੇ ਸਾਰੇ ਪਿਆਰੇ ਖੁਰਾਕ ਲੈਣ ਲਈ ਪਹੁੰਚਣ, ਇਤਨੀ ਸੰਗਤ ਭੇਜਣਾ ਗਰੀਬ ਨਵਾਜ ਕਿ ਇੱਧਰ ਵੀ ਪੰਡਾਲ 'ਚ ਜਗ੍ਹਾ ਨਾ ਹੋਵੇ, ਉੱਧਰ ਵੀ ਪੰਡਾਲ 'ਚ ਜਗ੍ਹਾ ਨਾ ਹੋਵੇ, ਦੋਵੇਂ ਪੰਡਾਲ ਭਰੇ।
ਪਰੇ ਹੋਣ, ਤੇਰੇ ਭਾਣੇ ਸਰਬੱਤ ਦਾ ਭਲਾ। ਜਲੰਧਰ ਵਿੱਚ ਇੱਕ ਇਲਾਕਾ ਹੈ ਜਿੱਥੇ ਵੀ ਇੱਕ ਸੁਸਾਇਟੀ ਨੇ ਕੀਰਤਨ ਦਰਬਾਰ ਰੱਖਿਆ ਹੋਇਆ ਸੀ। ਉਸੇ ਹੀ ਇਲਾਕੇ ਵਿੱਚ ਇੱਕ ਹੋਰ ਸੁਸਾਇਟੀ ਸੀ। ਉੱਥੋਂ ਦੇ ਮੁਖੀ ਨੇ ਕਿਸੇ ਨੂੰ ਪੁੱਛਿਆ ਕਿ ਕਿਹੜਾ ਕੰਮ ਕਰਾਂ ਕਿ ਇਹਨਾਂ ਦੇ ਕੀਰਤਨ ਦਰਬਾਰ ਦੀ ਰੌਣਕ ਘਟ ਜਾਵੇ। ਉਹਨਾਂ ਨੇ ਉੱਥੋਂ ਤੱਕ ਕੀਤਾ ਕਿ ਉਸ ਤੋਂ ਇੱਕ ਦਿਨ ਪਹਿਲੇ ਹਜ਼ੂਰ ਸਾਹਿਬ ਦੀ ਰੇਲ ਗੱਡੀ ਦਾ ਇੱਕ ਡੱਬਾ ਟਿਕਟਾਂ ਬੁੱਕ ਕਰਕੇ ਯਾਤਰਾ ਰੱਖ ਦਿੱਤੀ। ਇਹ ਵੀ ਕਹਿ ਦਿੱਤਾ ਕਿ ਮਾਇਆ ਵੀ ਨਹੀਂ ਲੱਗੇਗੀ ਤੇ ਇਸ਼ਤਿਹਾਰ ਛਾਪ ਦਿੱਤੇ ਕਿ ਸਿਰਫ ਉਸੇ ਇਲਾਕੇ ਦੀ ਸੰਗਤ ਆ ਸਕਦੀ ਹੈ, ਕਿਰਾਇਆ ਵੀ ਨਹੀਂ ਲੱਗਦਾ, ਹੋਰ ਕਿਸੇ ਇਲਾਕੇ ਦੀ ਸੰਗਤ ਵੀ ਨਹੀਂ ਜਾ ਸਕਦੀ। ਰੱਖਿਆ ਵੀ ਉਦੋਂ ਹੀ ਜਾਓ ਜਦੋਂ ਪ੍ਰੋਗਰਾਮ ਉਸ ਤੋਂ ਇੱਕ ਦਿਨ ਪਹਿਲੇ। ਇਹ ਸਭ ਕੀ ਹੈ? ਕੰਮ ਤਾਂ ਧਾਰਮਿਕ ਹੈ, ਪਰ ਈਰਖਾ ਦੇ ਦਰਵੇਸ਼। ਜਿੱਥੇ ਸਮਝ ਨਾ ਹੋਵੇ, ਕਿਧਰੇ ਕੋਈ ਧਾਰਮਿਕ ਸੁਸਾਇਟੀ ਕੀਰਤਨ ਦਰਬਾਰ ਵੱਡਾ ਕਰ ਲਵੇ, ਪੁੱਛੋ ਕੁਝ ਨਾ ਕੁਝ ਅੰਦਰ ਆ ਜਾਂਦਾ ਹੈ। ਦਿੱਲੀ ਤੋਂ ਸੱਤ ਅੱਠ ਬੰਦੇ ਆਏ ਸਾਡੇ ਕੋਲ, ਕਹਿੰਦੇ ਪ੍ਰੋਗਰਾਮ ਲੈਣਾ ਹੈ। ਅਸੀਂ ਡਾਇਰੀ ਵਿਖਾ ਦਿੱਤੀ ਕਿ ਕੋਈ ਤਰੀਕ ਖਾਲੀ ਨਹੀਂ। ਉਹਨਾਂ ਵਿੱਚੋਂ ਇੱਕ ਸਰੀਰ ਕਹਿਣ ਲੱਗਾ, ਸਾਡੀ ਇੱਜ਼ਤ ਦਾ ਸਵਾਲ ਹੈ, ਅਸੀਂ ਪ੍ਰੋਗਰਾਮ ਜ਼ਰੂਰ ਲੈ ਕੇ ਜਾਣਾ ਹੈ। ਦਾਸ ਨੇ ਪੁੱਛਿਆ, ਕੀ ਕਰਵਾਉਣਾ ਹੈ? ਕੀਰਤਨ ਦਰਬਾਰ ਹੈ, ਇਸ ਵਿੱਚ ਇੱਜ਼ਤ ਦਾ ਸਵਾਲ ਕਿਵੇਂ? ਉਹ ਕਹਿੰਦੇ, ਸਾਡੇ ਹੀ ਇਲਾਕੇ ਵਿੱਚ ਇੱਕ ਹੋਰ ਸੁਸਾਇਟੀ ਹੈ, ਉਹਨਾਂ ਨੇ ਪਿਛਲੇ ਹਫ਼ਤੇ ਕੀਰਤਨ ਦਰਬਾਰ ਕਰਾਇਆ ਸੀ। ਅਸੀਂ ਉਹਨਾਂ ਨੂੰ ਕਹਿ ਆਏ ਹਾਂ ਕਿ ਅਸੀਂ ਤੁਹਾਡੇ ਨਾਲੋਂ ਜ਼ਿਆਦਾ ਇਕੱਠ ਕਰਕੇ ਵਿਖਾਵਾਂਗੇ। ਵੇਖੋ, ਕਰਾਉਣਾ ਤੇ ਕੀਰਤਨ ਦਰਬਾਰ ਹੈ, ਪਰ ਮਕਸਦ ਦੂਜਿਆਂ ਨੂੰ ਸਾੜਨਾ ਹੈ, ਪ੍ਰਚਾਰ ਨਹੀਂ। ਜ਼ਿਆਦਾ ਇਕੱਠ ਕਰਨਾ ਚੰਗੀ ਗੱਲ ਹੈ, ਪਰ ਦੂਜੇ ਨੂੰ ਸਾੜਨ ਲਈ ਇਹ ਸਿੱਖੀ ਨਹੀਂ। ਇੱਕ ਵਾਰੀ ਇੱਕ ਕੀਰਤਨ ਦਰਬਾਰ ਦੀ ਸਮਾਪਤੀ ਤੋਂ ਬਾਹਰ ਸੱਤ ਅੱਠ ਸਰੀਰ ਸਾਡੇ ਕੋਲ ਆ ਗਏ, ਕਹਿੰਦੇ ਸਾਡੇ ਵੀ ਗੁਰਦੁਆਰੇ ਹਾਜ਼ਰੀ ਲਾਵੋ। ਉਹਨਾਂ ਵਿੱਚੋਂ ਇੱਕ ਬੋਲਿਆ ਇਸ਼ਾਰਾ ਕਰਕੇ ਕਿ ਇਹ ਗੁਰਦੁਆਰੇ ਦੇ ਮੁਖੀ ਹਨ। ਮੈਂ ਕਿਹਾ, ਪਹਿਲੇ ਤਾਂ ਉਸ ਗੁਰਦੁਆਰੇ ਦੇ ਮੁਖੀ ਕੋਈ ਹੋਰ ਸਨ ਜੋ ਹੁਣ ਮੁਖੀ ਬਣਾਇਆ ਹੈ। ਉਮਰ ਤੇ ਹੋਵੇਗੀ ਉਸ ਦੀ ਸੱਤਰ ਚੁਹੱਤਰ ਸਾਲ ਦੀ, ਪਰ ਸਿੱਖੀ ਦੀ ਕੱਚੀ ਕਲਾਸ ਵੀ ਨਹੀਂ ਸੀ ਚੜ੍ਹਿਆ। ਉਸ ਦੇ ਲਫ਼ਜ਼ ਸਨ, ਪਹਿਲੇ ਨੂੰ ਭਜਾ ਦਿੱਤਾ ਹੈ, ਤੁਸੀਂ ਸਮਾਂ ਦਿਓ ਸਾਨੂੰ, ਅਸੀਂ ਉਸ ਨੂੰ ਮਜ਼ਾ ਵਿਖਾਉਣਾ ਹੈ ਜਰਾ।
ਕੰਮ ਤੇ ਧਾਰਮਿਕ ਹੈ, ਪਰ ਅੰਦਰ ਕੀ ਈਰਖਾ। ਸਿੱਖੀ ਕੀ ਹੈ? ਜੇ ਕੀਰਤਨ ਦਰਬਾਰ ਲਗਾਉਣ ਲੱਗਾ ਹੈ ਤਾਂ ਪਹਿਲਾਂ ਕਾਰਡ ਨੰਗੇ ਪੈਰੀ ਜਾ ਕੇ ਪਹਿਲੇ ਪ੍ਰਧਾਨ ਦੇ ਘਰ ਜਾ ਕੇ ਦੇਖ ਕੇ ਆਵੇ। ਬਹੁਤ ਸਾਰੀ ਦੁਨੀਆ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਵਿੱਚ ਫਸੀ ਪਈ ਹੈ ਕਿ ਸਾਨੂੰ ਸਤਿਕਾਰ ਨਹੀਂ ਮਿਲਿਆ, ਮੇਰੀ ਨਿਰਾਦਰੀ ਹੋਈ ਹੈ, ਮੈਂ ਬਦਲਾ ਕਿਵੇਂ ਲਵਾਂ। ਇਹ ਕੀ ਇੱਕ ਅਵਸਥਾ ਹੈ ਜਿਸ ਤੇ ਗੁਰੂ ਕਿਰਪਾ ਹੋਵੇ ਉਸ ਨੂੰ ਪ੍ਰਾਪਤ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।